ਨਵਿਆਂ ਭਰਾਵਾਂ ਵਾਸਤੇ ਮੈਂ ਦੁਬਾਰਾ ਦੱਸ ਦਿਆਂ, ਇਹ ਮੇਰੀ ਭੂਆ ਜੀ ਹੋਣਾਂ ਦਾ ਫਾਰਮ ਆ। ਇਹ ਵੈਸੇ ਪੁਰਾਣਾ ਫਾਰਮ ਆ, ਮਤਲਬ ਜਿੱਥੇ ਉਹਨਾਂ ਨੇ ਸਾਰਾ ਸਟਾਰਟ ਕੀਤਾ ਤੇ ਅੱਜ ਵੀ ਹਜੇ ਇੱਥੇ ਮਤਲਬ 100 ਐਨੀਮਲ ਇੱਥੇ ਹੈਗਾ। 12 ਗਾਵਾਂ ਦਾ ਆਟੋਮੈਟਿਕ ਪਾਰਲਰ ਇੱਥੇ ਲੱਗ ਗਿਆ। ਇਹਦੇ ਪਰਲੇ ਪਾਸੇ ਲੱਗ ਰਿਹਾ ਵਾ ਨਾਲ ਹੀ ਚਿੱਲਰ ਇਹਦੇ, ਉਹ ਪਰਾਂ ਚਿੱਲਰ ਲੱਗ ਰਿਹਾ। ਇੱਧਰ ਦੀ ਗਾਵਾਂ ਦੀ ਐਂਟਰੀ ਹੋਣੀ ਆ, ਇੱਧਰੋਂ ਗਾਵਾਂ ਮਿਲਕਿੰਗ ਹੋ ਕੇ ਇੱਧਰ ਦੀ ਗਾਵਾਂ ਬਾਹਰ। ਕੋਈ ਵੀ ਮਤਲਬ ਇੱਥੇ ਨੇੜੇ ਤੇੜੇ ਫਾਰਮ ਨਹੀਂ ਸੀਗਾ। ਕਮਾਲ ਦੀ ਗੱਲ ਦੇਖੋ ਵੀ ਜਿੱਦਾਂ ਵੀਰੇ ਨੇ ਆ ਕੇ ਇੱਥੇ ਸ਼ੈੱਡ ਵਗੈਰਾ ਸਟਾਰਟ ਕੀਤਾ, ਸਾਰਾ ਕੁਝ ਸਟਾਰਟ ਕੀਤਾ ਤੇ ਗਵਾਂਢੀਆਂ ਨੇ ਵੇਖੋ ਨਾਲ ਓਨਾ ਹੀ ਸੋਹਣਾ ਸ਼ੈੱਡ ਬਣਾ ਲਿਆ। ਆਪਾਂ ਤਾਂ ਇਹਨਾਂ ਨੂੰ ਆਪਦੇ ਗੁਰੂ ਮੰਨਦੇ ਆ, ਵੱਡੇ ਮੰਨਦੇ ਆ, ਠੀਕ ਆ, ਹਮੇਸ਼ਾ ਇਹਨਾਂ ਤੋਂ ਸਿੱਖਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Harpreet Samra. ਤੇ ਅਕਸਰ ਹੀ ਮੈਂ ਆਪਦੀ ਵੀਡੀਓ 'ਚੋਂ ਗੱਲ ਕਰਦਾ ਵੀ ਰਹਿੰਦਾ ਹੁੰਦਾ ਕਿ ਮੇਰੀ ਬੈਕਬੋਨ ਜਾਂ ਮੇਰੇ ਪਿੱਛੇ ਕਹਿ ਲਓ, ਜਿੱਥੋਂ ਥੋੜ੍ਹਾ ਜਿਹਾ ਆਪਾਂ ਹਜੇ ਜਿੰਨਾ ਵੀ 10-20% ਕਾਮਯਾਬ ਹੋਏ ਆ ਤੇ ਜਿੱਥੇ ਕੁ ਪਹੁੰਚੇ ਆ। ਤੇ 1.5 ਸਾਲ ਪਹਿਲਾਂ ਜਿਹੜੇ ਮੇਰੇ ਪੁਰਾਣੇ ਜੁੜੇ ਹੋਏ ਆ ਭਰਾ ਹਨਾ, ਜਿਹੜੇ 2 ਸਾਲ ਤੋਂ ਜਦੋਂ ਚੈਨਲ ਆਪਾਂ ਸਟਾਰਟ ਕੀਤਾ ਸੀ, ਉਹਨਾਂ ਨੂੰ ਤਾਂ ਉਹਨਾਂ ਸ਼ਾਇਦ ਉਹ ਵੀਡੀਓ ਦੇਖੀ ਹੋਊਗੀ। ਨਵਿਆਂ ਭਰਾਵਾਂ ਵਾਸਤੇ ਮੈਂ ਦੁਬਾਰਾ ਦੱਸ ਦਿਆਂ, ਇਹ ਮੇਰੀ ਭੂਆ ਜੀ ਹੋਣਾਂ ਦਾ ਫਾਰਮ ਆ। ਇਹ ਵੈਸੇ ਪੁਰਾਣਾ ਫਾਰਮ ਆ, ਮਤਲਬ ਜਿੱਥੇ ਉਹਨਾਂ ਨੇ ਸਾਰਾ ਸਟਾਰਟ ਕੀਤਾ ਤੇ ਅੱਜ ਵੀ ਹਜੇ ਇੱਥੇ ਮਤਲਬ 100 ਐਨੀਮਲ ਇੱਥੇ ਹੈਗਾ। ਤਾਂ ਹੁਣ ਜਿੱਥੇ ਨਵਾਂ ਬਣ ਰਿਹਾ ਦਰਿਆ ਤੋਂ ਬਾਹਰ, ਦੇਖੋ ਕਿੱਡੀ ਵੱਡੀ ਗੱਲ ਹੁੰਦੀ ਆ ਇਸੇ ਦੁੱਧ ਦੇ ਵਿੱਚੋਂ, ਕਿਉਂਕਿ ਜਿਹੜੇ ਬੰਦੇ ਕਹਿੰਦੇ ਆ ਨਾ ਨਹੀਂ ਬਈ ਥੱਲਿਓਂ ਉੱਠ ਕੇ ਤਾਂ ਨਹੀਂ ਜਾਇਆ ਜਾਂਦਾ ਜਾਂ ਟਾਈਮ ਪਾਸ ਆ, ਬੜੀ ਵੱਡੀ ਐਗਜ਼ਾਮਪਲ ਆ ਬਈ ਇਹ ਉਹਨਾਂ ਵਾਸਤੇ। ਮੈਂ ਤਾਂ ਖੁਦ ਆਪਦੇ ਆਪ ਲਈ ਜੇ ਡੇਅਰੀ ਫਾਰਮਿੰਗ ਲਾਈਨ ਦੇ ਹਿਸਾਬ ਨਾਲ ਆਪਦੀ ਗੱਲ ਕਰਾਂ ਨਾ, ਤਾਂ ਇਹ ਇੱਥੇ ਆ ਕੇ ਇੱਕ ਗੁਰੂ ਘਰ ਮੰਦਿਰ ਤੋਂ ਵੀ ਜ਼ਿਆਦਾ ਉਹ ਹੁੰਦਾ, ਸਕੂਨ ਕਹਿ ਲਓ ਜਾਂ ਸਿੱਖਣ ਨੂੰ ਕਹਿ ਲਓ ਜਾਂ ਪੋਜ਼ੀਟਿਵ ਕੰਪੀਟੀਸ਼ਨ ਕਹਿ ਲਓ, ਵੀ ਦੇਖ ਕੇ ਕਰਦਾ ਹਨਾ ਆਪਾਂ ਵੀ। ਤੇ ਕਦੀ ਵੀ ਆਪਦੀਆਂ ਕਮਜ਼ੋਰੀਆਂ ਨੂੰ ਲੁਕਾਉਣਾ ਨਹੀਂ ਚਾਹੀਦਾ ਤੇ ਕਦੀ ਵੀ ਆਪਦੀ ਮਤਲਬ ਆਪਦੇ ਆਪ ਨੂੰ ਉਹ ਨਹੀਂ ਗਿਣਨਾ। ਕਿ ਮੈਂ ਹਮੇਸ਼ਾ ਮੈਨੂੰ ਇੱਥੇ ਐਂ ਕਹਿਣ ਲੱਗੂਗਾ ਮੈਂ ਬਹੁਤ ਪਿੱਛੇ ਹਾਂ। ਹੁਣ ਵੀ ਆ ਤੁਸੀਂ ਜਾਨਵਰ ਦੇਖ ਰਹੇ ਹੋ ਤੇ ਮੈਨੂੰ ਐਂ ਲੱਗਦਾ ਵੀ ਨਹੀਂ ਯਾਰ, ਆਪਦੇ ਘਰੇ ਜਦੋਂ ਆਪਾਂ ਨੂੰ ਐਂ ਲੱਗਦਾ ਹਾਂ ਹਾਂ ਆਪਣੇ ਕੋਲ ਆਹ ਨਸਲ ਆ ਗਈ, ਉਹ ਆ ਗਿਆ, ਇਹ ਆ ਗਿਆ, ਪਰ ਜਦੋਂ ਇੱਦਾਂ ਆ ਕੇ ਦੇਖਦੇ ਐਂ ਲੱਗਦਾ ਨਹੀਂ ਯਾਰ ਹਜੇ ਆਪਾਂ ਪਿੱਛੇ ਹਾਂ, ਹਜੇ ਆਪਾਂ ਬਹੁਤ ਕੁਛ ਕਰਨਾ। ਤੇ ਇਹਨਾਂ ਦੇ ਮੁਕਾਬਲੇ ਤਾਂ ਸੱਚੀ ਬਹੁਤ ਪਿੱਛੇ ਹਾਂ ਤੇ ਪਿੱਛੇ ਹੀ ਇਹਨਾਂ ਦੇ ਤੁਰੇ ਆਵਾਂਗੇ, ਇਹਨਾਂ ਨੂੰ ਫੋਲੋ ਕਰਦੇ ਰਵਾਂਗੇ। ਕਾਫੀ ਹੋਰ ਵੀ ਭਰਾਵਾਂ ਨੇ ਜਿਨ੍ਹਾਂ ਨੇ ਪੁਰਾਣੀ ਵੀਡੀਓ ਦੇਖੀ ਹੋਈ ਆ, ਤੇ ਤੁਸੀਂ ਵੀ ਸਾਰੀ, ਕਿਉਂਕਿ ਅਗਲੇ ਨਵੇਂ ਸ਼ੈੱਡ ਦੀ ਵੀਡੀਓ ਆ, ਸਕਿੱਪ ਨਾ ਕਰਿਓ ਵੀਡੀਓ ਬਿਲਕੁਲ ਵੀ। ਤੇ ਆਹ ਤੁਸੀਂ ਜਾਨਵਰ ਦੇਖ ਰਹੇ ਜੇ, ਤੇ ਇਹ ਹੁਣ ਪੁਰਾਣੇ ਜਿੱਥੇ ਦਰਿਆ ਦੇ ਵਿੱਚ, ਕਿਉਂਕਿ ਨਾ ਦੋ ਵਾਰ ਵੱਡੀ ਮਾਰ ਝੱਲ ਲਈ ਆ। ਇੱਕ ਵਾਰ ਜਿਹੜੀ ਪਹਿਲਾਂ, ਚਲੋ ਉਹਨੂੰ ਤਾਂ ਛੱਡ ਹੀ ਦਈਏ ਕਿ 1988 'ਚ ਦੋ ਕਮਰੇ ਸੀ ਰੁੜ ਗਏ, ਇੱਕ ਦੋ ਮੱਝਾਂ ਸੀ ਉਹ ਵੀ ਰੁੜ ਗਈਆਂ ਸੀ, ਬਿਲਕੁਲ ਸਭ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਚਲੋ ਉਹ 10-15 ਸਾਲ ਤਾਂ ਇਹਨਾਂ ਨੂੰ ਜਸਟ ਇੱਕ ਲੱਗੇ ਵੀ ਦੋ ਕਮਰੇ ਪਾਉਂਦੇ ਆ। ਤੇ ਫਿਰ ਸੰਨ 2002-3 ਦੇ ਵਿੱਚ ਮਤਲਬ ਚਾਰ ਪੰਜ ਜਾਨਵਰਾਂ ਤੋਂ ਸਟਾਰਟ ਕਰ ਲਿਆ ਸੀਗਾ 2002-3 ਦੇ ਵਿੱਚ। 2005 ਦੇ ਵਿੱਚ ਫਿਰ ਆਹ ਛੋਟਾ ਜਿਹਾ ਸ਼ੈੱਡ ਪਾ ਕੇ 10 ਕੁ ਗਾਵਾਂ ਦਾ ਲੋਨ ਲੈ ਕੇ ਅੱਗੇ ਕੰਮ ਵਧਾਇਆ ਸੀਗਾ।
ਤੇ ਅੱਜ ਤਾਂ ਮੈਨੂੰ ਲੱਗਦਾ ਕਿ ਸ਼ਬਦ ਥੋੜ੍ਹੇ ਰਹਿ ਜਾਂਦੇ ਆ। ਆਹ ਤੁਸੀਂ ਦੇਖ ਸਕਦੇ ਆ ਸੈਪਟੈਂਬਰ ਦੇ, ਵੀਰਾ ਦੱਸ ਰਿਹਾ ਸੀ, ਕਹਿੰਦਾ ਸਾਰੀਆਂ ਮਤਲਬ ਸੈਕਸਡ ਲੱਗਿਆ ਸੀਗਾ ਤੇ ਕਾਫੀ ਮਤਲਬ ਆਹ ਇਕੱਲਾ ਸੈਪਟੈਂਬਰ ਹਜੇ ਸੂਆ ਆਇਆ ਇਹਨਾਂ ਕੋਲੇ ਤੇ ਹਜੇ 100 ਐਨੀਮਲ ਦਾ ਸੂਆ ਪਿੱਛੇ ਜਿਹੜਾ ਅਗਲਾ ਹੁਣ ਆਉਣ ਵਾਲਾ। ਤੁਸੀਂ ਸੋਚ ਹੀ ਸਕਦੇ ਆ ਵੀ ਕਿੱਥੇ ਤੱਕ ਗੱਲ ਮਤਲਬ ਹਨਾ ਹੈਗੀ, ਗੱਲਬਾਤ ਹੈਗੀ ਆ, ਕੀ ਸਿਸਟਮ ਆ। ਨਵਾਂ ਸ਼ੈੱਡ ਜਿਹੜਾ ਉੱਥੇ ਵਹਿੜਾਂ, ਹੀਫਰਸ ਤੇ ਆਪਣਾ ਜਿਹੜੀਆਂ ਪਿਛਲੇ ਸਾਲ ਵਾਲੀਆਂ ਵੱਛੀਆਂ ਸੀ ਉਹ ਜਾ ਚੁੱਕੀਆਂ, ਜਿਹੜੀਆਂ ਹੀਫਰਸ ਪ੍ਰੈਗਨੈਂਟ ਹੋ ਗਈਆਂ ਤੇ ਜਿਹੜੀਆਂ ਪਿੱਛੇ 2024-25 ਚ ਬੱਚੇ ਆਏ ਸੀ ਉਹ 100 ਐਨੀਮਲ ਉੱਥੇ ਪਹੁੰਚ ਚੁੱਕੇ ਆ। ਤੇ ਕੋਈ ਮਤਲਬ 100 ਦੇ ਆਸ-ਪਾਸ 200 ਐਨੀਮਲ ਟੋਟਲ ਦੋਨਾਂ ਫਾਰਮਾਂ ਦੇ ਵਿੱਚ ਇਸ ਟਾਈਮ ਹੈਗਾ। ਇਹ ਵੀ ਅਗਲੇ ਸਾਲ ਤੱਕ ਸਾਰਾ ਸ਼ਿਫਟ ਕਰ ਜਾਣਗੇ। ਤੇ ਆ ਭੈਣ ਭਰਾ ਦੁੱਖ ਸੁੱਖ ਕਰ ਰਹੇ ਆ। ਡੈਡੀ ਨੂੰ ਐਂ ਹੁੰਦਾ ਕਿ ਭੂਆ ਨੂੰ ਮਿਲ ਕੇ, ਕਿਉਂਕਿ ਬੜਾ ਵੱਡਾ ਤਜਰਬਾ, 20 ਸਾਲ ਦਾ ਐਕਸਪੀਰੀਅੰਸ ਆ। ਇੱਕ ਵੀਰੇ ਛੋਟੀ ਜਿਹੀ ਗੱਲ ਮੈਂ ਕਹੂੰਗਾ, ਨਵੇਂ ਇਸ ਤੋਂ ਬਾਅਦ ਆਪਣੀ ਸਾਰੀ ਜਿਹੜੀ ਅੱਗੇ ਵੀਡੀਓ ਨਵੇਂ ਫਾਰਮ ਦੀ ਆ, ਤੇ ਰਿਕੁਐਸਟ ਕਰੂੰਗਾ ਵੀ ਵੀਡੀਓ ਨੂੰ ਸਕਿੱਪ ਨਾ ਕਰਿਓ, ਸਾਰੀ ਵੀਡੀਓ ਦੇਖਿਓ। ਤੁਹਾਨੂੰ ਇੱਕ ਐਰਕੀ ਇਹਦੇ ਚੋਂ ਜਿਹੜਾ ਸਾਰੇ ਤੁਹਾਡਾ ਸਵਾਲ ਹੁੰਦਾ ਵੀ ਇਹਨਾਂ ਨੂੰ ਦੇਖ ਕੇ ਨਾ ਨਵੀਂ ਜਗ੍ਹਾ ਜਦੋਂ ਇਹਨਾਂ ਦਾ ਸਾਲ ਡੇਢ ਸਾਲ ਇਹਨਾਂ ਨੂੰ ਲੱਗ ਗਿਆ ਉੱਥੇ ਹਨਾ, ਜ਼ਮੀਨ ਲੈ ਕੇ ਭਰਤੀ ਭੁਰਤੀ ਪਾ ਕੇ, ਮੈਂ ਹੈਰਾਨ ਹੋਇਆ ਵੀ ਬਰਾਬਰ ਹੀ ਗਵਾਂਢੀਆਂ ਨੇ ਇਹਨਾਂ ਨੂੰ ਦੇਖ ਕੇ ਕੰਮ ਸਟਾਰਟ ਕੀਤਾ ਤੇ ਕਮਾਲ ਦਿਨਾਂ ਦੇ ਵਿੱਚ ਹੀ ਇਹਨਾਂ ਦੇ ਬਰਾਬਰ ਹੀ ਇੱਕ ਕਹਿ ਲਓ ਵੀ ਆਪਦਾ ਕਾਰੋਬਾਰ ਖੜ੍ਹਾ ਕਰ ਗਏ। 12-13 ਕਿੱਲੇ ਉਹਨਾਂ ਕੋਲ ਜ਼ਮੀਨ ਸੀ, ਵਾਹੀ ਕਰਦੇ ਸੀਗੇ, ਜਿੱਥੇ ਇਹ ਨਵੀਂ ਜਗ੍ਹਾ ਤੇ ਗਏ। ਤੇ ਮੈਂ ਕਹਿੰਦਾ ਉਹ ਚੀਜ਼ ਨੇ ਤਾਂ ਮੈਨੂੰ ਇੰਨਾ ਕੁ ਮਤਲਬ ਇੱਕ ਬੂਸਟ ਕੀਤਾ ਵੀ ਕਿਆ ਬਾਤ ਹੈ ਯਾਰ, ਹਨਾ।
ਲਓ ਜੀ, ਆਪਾਂ ਨਵੇਂ ਸ਼ੈੱਡ 'ਚ ਆ ਗਏ ਹਾਂ, ਜਿਹੜਾ ਆਪਣੇ ਭੂਆ ਜੀ ਹੋਣਾਂ ਦਾ ਨਵਾਂ ਫਾਰਮ ਜਿਹੜਾ ਬਣ ਰਿਹਾ। ਤੇ ਕੋਸ਼ਿਸ਼ ਕਰਦੇ ਤੁਹਾਨੂੰ ਸਾਰਾ ਫਾਰਮ ਦਿਖਾਉਣੇ ਆ। ਜਿਹੜਾ ਦਰਿਆ 'ਚ ਸੀਗਾ ਉਹ ਵੀ ਤੁਸੀਂ ਦੇਖਿਆ ਹੋਇਆ ਸਾਰਾ। ਤੇ ਹੁਣ ਤੁਹਾਨੂੰ ਨਵੇਂ ਇੱਥੇ ਵਹਿੜਾਂ ਆ ਚੁੱਕੀਆਂ ਤੇ ਆਹ ਪਾਰਲਰ ਦੀ ਗਲੀ ਜਾਂਦੀ ਆ। ਤੇ ਹੁਣ ਦਿਖਾਉਣੇ ਆ ਕਿਆ ਬਾਤਾਂ। ਇਹ ਜਿਹੜਾ ਆਪਣਾ ਨਵਾਂ ਬਣ ਰਿਹਾ ਉਹ ਪਾਰਲਰ, ਇੱਥੋਂ ਪਾਰਲਰ ਦੀ ਗਲੀ ਜਾਂਦੀ ਹੈ। ਇੱਧਰੋਂ ਆਪਾਂ ਸਟਾਰਟ ਕਰਦੇ ਹਾਂ। ਇੱਥੋਂ ਗਾਵਾਂ ਦੀ ਮਿਲਕਿੰਗ ਵਾਸਤੇ ਆਹ ਤੁਰਿਆ ਆਉਂਦਾ, ਸਮਝ ਲਓ ਉਸਤਾਦ ਕਹਿ ਲਓ, ਗੁਰੂ ਕਹਿ ਲਓ, ਮੈਂਟਰ ਕਹਿ ਲਓ, ਕੁਛ ਕਹਿ ਲਓ। ਇਹ ਸਾਡੇ ਗੁਰੂ ਜੀ। ਚਲੋ ਚਲੋ, ਮੈਂ ਆ ਗਿਆ। ਤੇ ਆਹ ਦੇਖੋ, ਆਹ ਮਤਲਬ ਗੇਟ ਲੱਗ ਗਿਆ, ਠੀਕ ਆ। ਇਹ ਆ ਜਦੋਂ ਇੱਧਰੋਂ ਮਤਲਬ ਗਾਵਾਂ ਆਈਆਂ ਹਨਾ ਆਪਣੇ ਮਿਲਕਿੰਗ ਵਾਸਤੇ, ਤਾਂ ਗਾਵਾਂ ਤੁਰੀਆਂ ਆਈਆਂ, ਇੱਥੋਂ ਆਹ ਗੇਟ ਲੱਗ ਗਿਆ, ਇੱਧਰ ਦੀ ਗਾਵਾਂ ਦੀ ਐਂਟਰੀ ਹੋ ਗਈ। ਤੇ ਜਦੋਂ ਗਾਵਾਂ ਬਾਹਰ ਨਿਕਲੀਆਂ ਉਦੋਂ ਆਹ ਗੇਟ ਇੱਧਰ ਲੱਗ ਜਾਣਾ, ਇੱਥੋਂ ਗਾਵਾਂ ਨੇ ਸਾਰੀਆਂ ਨੇ ਇੱਧਰ ਵਾਪਸ ਚਲੀਆਂ ਜਾਣਾ ਫਾਰਮ ਦੇ ਵਿੱਚ। ਉੱਥੋਂ ਤੁਰੀਆਂ ਆਉਣਾ, ਆ ਗਈਆਂ ਆ ਗਈਆਂ, ਆਹ ਗੇਟ ਲੱਗਿਆ ਹੋਇਆ ਕਰੂਗਾ, ਇੱਧਰ ਦੀ ਐਂਟਰੀ। ਤੇ ਆ ਗਿਆ ਪਾਰਲਰ, ਕਿਉਂਕਿ ਇੱਥੇ ਹੀਫਰਸ ਆ ਗਈਆਂ ਵਾ ਕੁਛ, ਮਿਲਕਿੰਗ ਇੱਥੇ ਸਟਾਰਟ ਹੋ ਗਈ ਆ। ਉਹ ਉੱਥੇ ਵੀ ਪਾਰਲਰ ਲੱਗਿਆ ਹੋਇਆ, ਉਹ ਦਰਿਆ ਦੇ ਵਿੱਚ ਸਾਰਾ ਫਾਰਮ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਇਆ। ਤੇ ਇਸ ਵੀਡੀਓ ਦੇ ਵਿੱਚ ਵੀ ਮੈਂ ਉਹਦੀਆਂ ਕਲਿੱਪਾਂ ਲਾਤੀ ਸਟਾਰਟਿੰਗ ਤੇ, ਮਤਲਬ ਐਡ ਕਰਤੀਆਂ ਸੀ, ਕੁਛ ਐਂਡ ਤੇ ਕਰ ਦਿਆਂਗੇ। ਤੇ ਇੱਥੇ ਆ ਪਾਰਲਰ ਆਪਣਾ ਪ੍ਰੋਪਰ ਲੱਗ ਗਿਆ ਸਾਰਾ। ਤੇ 12 ਗਾਵਾਂ ਦਾ ਆਟੋਮੈਟਿਕ ਪਾਰਲਰ ਇੱਥੇ ਲੱਗ ਗਿਆ। ਇਹਦੇ ਪਰਲੇ ਪਾਸੇ ਲੱਗ ਰਿਹਾ ਵਾ ਨਾਲ ਹੀ ਚਿੱਲਰ ਇਹਦੇ, ਉਹ ਪਰਾਂ ਚਿੱਲਰ ਲੱਗ ਰਿਹਾ। ਇੱਧਰ ਦੀ ਗਾਵਾਂ ਦੀ ਐਂਟਰੀ ਹੋਣੀ ਆ, ਇੱਧਰੋਂ ਗਾਵਾਂ ਮਿਲਕਿੰਗ ਹੋ ਕੇ ਇੱਧਰ ਦੀ ਗਾਵਾਂ ਬਾਹਰ। ਹੁਣ ਆਪਾਂ ਚੱਲਦੇ ਆਂ ਫਾਰਮ 'ਚ। ਇਹ ਬਾਈ ਤੁਸੀਂ ਮਿਹਨਤ ਦੇਖੋ, 2.5-3 ਕਿੱਲੇ ਜ਼ਮੀਨ ਵਾਲਾ ਬੰਦਾ, ਜਿਹੜੇ ਬੰਦੇ ਹੌਸਲਾ ਹਾਰ ਜਾਂਦੇ ਆ ਵੀ, ਕਿਉਂਕਿ ਮੈਨੂੰ ਤਾਂ ਇਹਨਾਂ ਨੂੰ ਦੇਖ ਕੇ ਨਾ ਸਮਝ ਲਓ ਇੱਕ ਤਰ੍ਹਾਂ ਕਹਿ ਲਓ ਵੀ ਪਤਾ ਨਹੀਂ ਮੈਨੂੰ ਕਿਉਂ ਲੱਗਦਾ ਕਿ ਇਹਨਾਂ ਜਿੰਨੀ ਮਿਹਨਤ, ਇਹਨਾਂ ਜਿੰਨੀ ਤਰੱਕੀ ਸ਼ਾਇਦ 2 ਕਿੱਲਿਆਂ ਵਾਲਾ ਬੰਦਾ ਯਾਰ, ਮਤਲਬ ਅੱਜ ਜੇ ਪੁਰਾਣੇ ਫਾਰਮ ਦੀ ਗੱਲ ਵੀ ਕਰੀਏ ਤਾਂ ਉੱਥੇ ਇਸ ਟਾਈਮ 100 ਐਨੀਮਲ ਉੱਥੇ ਆ ਤੇ 100 ਹੀ ਐਨੀਮਲ ਇੱਥੇ ਆ। ਤੇ ਪੁਰਾਣੇ ਜੇ ਉੱਥੇ ਗੱਲ ਕਰੀਏ ਤੇ ਮੇਰੇ ਹਿਸਾਬ ਨਾਲ ਪਾਰਲਰ ਲੱਗਿਆ ਹੋਇਆ, ਤਕਰੀਬਨ ਉੱਥੇ ਕੋਈ 70-75 ਗਾਵਾਂ ਦੀ ਮਿਲਕਿੰਗ ਉੱਥੇ ਹੋ ਰਹੀ ਆ। ਹੀਫਰਸ ਆਹ ਸਾਈਲੇਜ ਪਾਇਆ ਹੋਇਆ, ਇੱਕ TMR machine ਇੱਥੇ ਆ, ਇੱਕ TMR machine ਉੱਥੇ ਆ। ਉਹ ਦਰਿਆ ਦੇ ਵਿੱਚ ਹੋਣ ਕਰਕੇ ਐਰਕੀ ਵੀ ਜਿਹੜੇ ਹੜ੍ਹ ਆਏ ਸੀਗੇ ਉਹਦੇ ਵਿੱਚ ਵੀ ਕਿਸ਼ਤੀਆਂ ਨਾਲ ਪਾਣੀ ਕੱਢਦੇ ਰਹੇ, ਦੁੱਧ ਕੱਢਦੇ ਰਹੇ ਸੋਰੀ, ਬਹੁਤ ਔਖਾ ਸੀ। ਇਸ ਕਰਕੇ ਆਹ ਸਾਰੀ ਵੀਰੇ ਨੇ ਮਤਲਬ ਇੱਥੇ 4 ਕਿੱਲੇ ਜ਼ਮੀਨ ਖਰੀਦੀ। ਇਹ ਸਭ ਕੁਝ ਫਾਰਮ ਤੋਂ ਕੀਤਾ, ਦੁੱਧ ਤੋਂ। ਤੁਸੀਂ ਸੋਚ ਸਕਦੇ ਆ ਵੀ ਦੁੱਧ ਤੋਂ 4 ਕਿੱਲੇ ਜ਼ਮੀਨ ਇੱਥੇ ਖਰੀਦ ਕੇ ਤੇ ਉੱਤੇ ਆ ਕੋਈ 2-3 ਕਰੋੜ ਦਾ ਫਾਰਮ ਖੜ੍ਹਾ ਕੀਤਾ। ਤੇ ਇਹ ਹੁਣ ਸਾਰਾ ਨਵੀਂ, ਕਿਉਂਕਿ ਉੱਥੇ ਤਾਂ ਇੱਦਾਂ ਸੀ ਨਾ, ਉੱਥੇ 5 ਗਾਵਾਂ ਤੋਂ ਸਟਾਰਟ ਹੋਏ, 5 ਤੋਂ 10 ਹੋ ਗਈਆਂ, 10 ਤੋਂ 20 ਹੋ ਗਈਆਂ, ਉੱਥੇ ਜਿਵੇਂ ਜਿਵੇਂ ਬਣਦਾ ਗਿਆ ਤਾਂ ਉਵੇਂ ਉਵੇਂ ਬਣਦਾ ਗਿਆ। ਇੱਥੇ ਫਿਰ ਸਾਰਾ ਕੁਝ ਟੈਕਨੀਕ 'ਚ ਆ। ਚਾਰ ਵਾਲੇ ਪੈਟ ਆ ਗਏ ਤੇ ਆਹ ਮੇਨ ਗੇਟ ਆ ਗਿਆ, ਪਾਰਲਰ ਉਹ ਹੋ ਗਿਆ, ਆਹ ਆ ਗਈਆਂ ਆਪਣੀਆਂ ਮੇਨ ਸ਼ੈੱਡ ਆ ਗਿਆ, ਪਾਣੀ ਵਾਲੀਆਂ ਹੋਦੀਆਂ ਆ ਗਈਆਂ, ਆਹ ਮਤਲਬ ਖਾਣ ਵਾਲਾ ਇਹਨਾਂ ਦੀ ਜਗ੍ਹਾ ਆ ਗਈ। ਆਹ ਪਿੱਛੇ ਇਹਨਾਂ ਦੇ ਪੱਕੇ ਬਣੇ ਹੋਏ ਆ ਸਾਰੇ ਮਤਲਬ।
ਇੱਥੇ ਹਜੇ ਮੋਸਟਲੀ ਹੀਫਰਸ ਹੀ ਆ, ਜ਼ਿਆਦੀਆਂ ਨਾ ਇੱਥੇ ਹੀਫਰਸ ਹੀ ਆ। ਕਹਿੰਦੇ ਹੁੰਦੇ ਆ ਨਾ ਵੀ ਕਈ ਨਾ ਬੋਲਣ ਦਾ ਦਿਲ ਹੀ ਨਹੀਂ ਕਰਦਾ, ਬਸ ਦੇਖਣ ਦਾ ਹੀ ਕਮਾਲ ਆ। ਜਿਹੜੀਆਂ ਪਿਛਲੇ ਸਾਲ ਬਾਈ, ਪਿਛਲੇ ਤੋਂ ਪਿਛਲੇ ਸਾਲ ਬਾਈ ਦੀਆਂ ਵੱਛੀਆਂ ਸੀ, ਉਹ ਸਾਰੀਆਂ ਹੀਫਰਾਂ ਇੱਥੇ ਆ ਗਈਆਂ ਤੇ ਪਲਾਂਟ ਵੀ ਇੱਥੇ ਲੱਗ ਗਿਆ ਵਾ, ਜਿਹੜਾ ਨੈਸਲੇ ਦਾ ਪਲਾਂਟ ਜਿਹੜੇ ਆਪਣੇ ਵੀ ਲੱਗਿਆ ਹੋਇਆ 5 ਬਲੂਨ ਵਾਲਾ, ਤੇ ਉਹ ਪਲਾਂਟ ਵੀ ਸਾਰਾ ਇੱਥੇ ਲੱਗ ਗਿਆ। ਪਲਾਂਟ ਸਾਰਾ ਚੱਲ ਰਿਹਾ ਪ੍ਰੋਪਰ। ਤੇ ਦੇਖੋ ਕਿੱਡੀ ਵਧੀਆ ਗੱਲ ਆ ਵੀ ਇੱਥੇ ਇਸ ਜਿੱਥੇ ਇਹਨਾਂ ਨੇ ਵੀਰੇ ਉਹਨਾਂ ਨੇ ਜ਼ਮੀਨ ਲਈ, ਇੱਥੇ ਕੋਈ ਵੀ ਮਤਲਬ ਇੱਥੇ ਨੇੜੇ ਤੇੜੇ ਫਾਰਮ ਨਹੀਂ ਸੀਗਾ। ਕਮਾਲ ਦੀ ਗੱਲ ਦੇਖੋ ਵੀ ਜਿੱਦਾਂ ਵੀਰੇ ਨੇ ਆ ਕੇ ਇੱਥੇ ਸ਼ੈੱਡ ਵਗੈਰਾ ਸਟਾਰਟ ਕੀਤਾ, ਸਾਰਾ ਕੁਝ ਸਟਾਰਟ ਕੀਤਾ, ਤੇ ਗਵਾਂਢੀਆਂ ਨੇ ਵੇਖੋ ਨਾਲ ਓਨਾ ਹੀ ਸੋਹਣਾ ਸ਼ੈੱਡ ਬਣਾ ਲਿਆ। ਕਮਾਲ ਦੀ ਗੱਲ ਦੇਖੋ ਵੀ ਮਤਲਬ ਚੰਗੀ ਚੀਜ਼ ਨੂੰ ਲੋਕ, ਮੈਨੂੰ ਲੱਗਦਾ ਕਿ ਆਉਣ ਵਾਲੇ 2-4 ਸਾਲਾਂ 'ਚ ਮੈਨੂੰ ਲੱਗਦਾ ਇੱਥੇ ਵੀ ਫਾਰਮ ਹੀ ਫਾਰਮ ਹੋ ਜਾਣਗੇ। ਤੇ ਵੇਖੋ ਬਿਲਕੁਲ ਕਾਪੀ ਕਰਕੇ ਉਹਨਾਂ ਨੇ ਕਿਊਬੀਕਲ ਲਾਏ ਆ, ਬਿਲਕੁਲ ਕਾਪੀ ਕਰਕੇ ਉਹਨਾਂ ਨੇ ਫੁਹਾਰੇ, ਤੇ 30-40 ਗਾਵਾਂ ਦਾ ਮਤਲਬ ਸਾਲ ਹੋ ਗਿਆ ਆਪਣੇ ਫਾਰਮ ਨੂੰ ਬਣਦਿਆਂ, ਸਾਲ ਡੇਢ ਸਾਲ, ਤੇ ਸਾਲ ਦੇ ਵਿੱਚ ਹੀ ਗਵਾਂਢੀਆਂ ਨੇ ਜਿਨ੍ਹਾਂ ਦੇ ਵੀਰਾ ਮੈਨੂੰ ਦੱਸਦਾ ਸੀਗਾ, ਕਹਿੰਦਾ ਵੀ ਜਦੋਂ ਆਪਾਂ ਇੱਥੇ ਆਏ ਹਨਾ, ਕਿਉਂਕਿ ਬਿਲਕੁਲ ਨਵੇਂ ਇਲਾਕੇ 'ਚ ਜ਼ਮੀਨ ਲਈ ਸੀ, ਕੋਈ ਇੱਥੇ ਆਪਣੀ ਰਿਸ਼ਤੇਦਾਰੀ ਨਹੀਂ, ਕੋਈ ਇੱਥੇ ਆਪਣਾ ਹਨਾ ਕੁਛ ਨਹੀਂ, ਤਾਂ ਬਿਲਕੁਲ ਨਵੇਂ ਇਲਾਕੇ 'ਚ 4 ਕਿੱਲੇ 5 ਕਿੱਲੇ ਜ਼ਮੀਨ ਲਈ ਸੀਗੀ। ਤਾਂ ਇਹਨਾਂ ਘਰੋਂ ਸਿਰਫ ਪਾਣੀ ਪੂਣੀ ਲੈਂਦੇ ਸੀ ਵੀ ਪਾਣੀ ਲੈ ਲੈਣਾ, ਬਰਫ਼ ਲੈ ਲੈਣੀ ਗਰਮੀਆਂ 'ਚ ਹਨਾ, ਜਾਂ ਕੋਈ ਤਾਰ ਲਾ ਕੇ ਲਾਈਟ ਚਲਾ ਲੈਣੀ। ਤਾਂ ਜਦੋਂ ਇਹਨਾਂ ਨੇ ਪੁੱਛਿਆ ਵੀ ਹਨਾ ਕਿਵੇਂ ਚੱਲ ਰਿਹਾ, ਵੀ ਵਾਕਿਆ ਕੁਛ ਬਚਦਾ ਜਾਂ ਕੁਛ ਆ, ਤਾਂ ਓਬਵੀਅਸਲੀ ਜਦੋਂ ਦੱਸਿਆ ਵੀ ਸਾਡੇ ਕੋਲ ਤਾਂ 2.5 ਕਿੱਲੇ ਜ਼ਮੀਨ ਆ ਤੇ ਉੱਥੇ 8-10 ਕਰੋੜ ਦਾ ਫਾਰਮ ਆ ਤੇ ਇੱਥੇ ਆ ਕਰੋੜ ਰੁਪਈਆ, 4 ਕਿੱਲੇ ਜ਼ਮੀਨ, ਮਾੜੀ ਤੋਂ ਮਾੜੀ ਜ਼ਮੀਨ ਵੀ ਅੱਜ 25-30 ਲੱਖ ਦਾ ਕਿੱਲਾ ਹਨਾ, ਤੇ ਉਸ ਤੋਂ ਉੱਪਰ ਆ ਐਡਾ ਵੱਡਾ ਫਾਰਮ ਖੜਾ ਕਰਨਾ। ਤੇ ਉਹਨਾਂ ਨੇ ਨਾਲ ਹੀ ਉਹਨਾਂ ਨੂੰ ਲੱਗਿਆ ਕਿ Dairy Farm ਦੇ ਵਿੱਚ ਇੰਨਾ ਸਿਸਟਮ ਹੈਗਾ, ਨਾਲ ਹੀ ਉਹਨਾਂ ਨੇ ਗਵਾਂਢੀਆਂ ਨੇ ਇੱਕ ਫਾਰਮ ਬਣਾ ਲਿਆ। ਆਹ ਬਾਈ ਦਾ ਪਲਾਂਟ ਆ ਤੇ ਇਹ ਆ ਗਿਆ ਆਪਣਾ ਸ਼ੈੱਡ, ਇਹ ਤੁਸੀਂ ਸਾਰਾ ਦੇਖ ਰਹੇ ਹੋ। ਆਹ ਸਾਰੀਆਂ ਆਪਣੀਆਂ ਨੈਕਸਟ ਜਨਰੇਸ਼ਨ ਆ, ਜਿਨ੍ਹਾਂ ਦਾ ਮਤਲਬ ਕੀ ਆ ਪਿੱਛੇ ਜਿਹੜਾ ਸੂਆ ਲੰਘ ਕੇ ਗਿਆ, ਮਤਲਬ ਯਾਰ ਨਸਲ ਤਾਂ ਕੀ ਇਹਨਾਂ ਬਾਰੇ ਕਹੀਏ ਤੇ ਕੀ ਬੋਲੀਏ, ਤੇ ਨਸਲ ਤਾਂ ਯਾਰ ਨੈਕਸਟ ਲੈਵਲ ਆ। ਪਹਿਲੇ ਸੂਏ 50-50 ਲੀਟਰ, 52-52 ਲੀਟਰ, ਤੇ ਆਹ ਮਿਲਕਿੰਗ ਦੇ ਜਾਨਵਰ ਇਹਨਾਂ ਚੋਂ ਮਤਲਬ ਮੋਸਟਲੀ ਵੈੜਾਂ ਮਿਲਕਿੰਗ 'ਤੇ ਆ ਗਈਆਂ ਤੇ ਕੁਛ ਵੈੜਾਂ ਮਤਲਬ ਪਹਿਲੇ ਫਸਟ ਟਾਈਮ ਸੂਣ ਵਾਲੀਆਂ।
ਜਾਨਵਰਾਂ ਦਾ ਤੁਸੀਂ ਨਿਖਾਰ, ਜਾਨਵਰਾਂ ਦਾ ਬਾਡੀ ਆ, ਪਿੱਛੇ ਮੈਟ ਲੱਗੇ ਹੋਏ ਆ, ਇੱਧਰ ਵੀ ਸਾਰਾ ਸਿਸਟਮ ਉਵੇਂ ਹੀ ਆ, ਠੀਕ ਆ। ਆ ਖਾਣ ਵਾਲੀ ਜਗ੍ਹਾ, ਪਿੱਛੇ ਬੈਠਣ ਵਾਲੀ ਜਗ੍ਹਾ, ਉਸ ਤੋਂ ਪਿੱਛੇ ਫਿਰ ਮਤਲਬ ਕਿ ਉਧਰੋਂ ਜਾਨਵਰ ਆ ਕੇ ਬੈਠ ਜਾਂਦੇ ਆ। ਇਹ ਆਪਣਾ ਨਵਾਂ ਫਾਰਮ। ਤੇ ਤੁਸੀਂ ਸੋਚ ਸਕਦੇ ਆ ਵੀ, ਤੇ ਇਹ ਵੇਖੋ ਵੀ ਕਿੱਥੋਂ ਤੁਰੇ ਆ, 2 ਕਿੱਲਿਆਂ ਤੋਂ। 2005 ਦੇ ਵਿੱਚ ਪਹਿਲਾ ਸ਼ੈੱਡ ਪਾਇਆ ਸੀ 5 ਲੱਖ ਦਾ ਲੋਨ ਲੈ ਕੇ। 5 ਲੱਖ ਦਾ ਲੋਨ ਲੈ ਕੇ ਇੱਕ ਛੋਟਾ ਜਿਹਾ ਸ਼ੈੱਡ ਪਾਇਆ ਸੀਗਾ 2005 ਦੇ ਵਿੱਚ, ਤੇ 2009 ਦੇ ਵਿੱਚ ਉਸੇ ਸ਼ੈੱਡ ਦੇ ਵਿੱਚ ਮੈਂ ਰਹਿ ਕੇ ਗਿਆ ਸੀਗਾ। 2005 ਦੇ ਵਿੱਚ ਇਹਨਾਂ ਨੇ ਮਤਲਬ ਆਪਦਾ ਜਿਹੜਾ 5 ਤੋਂ ਪਹਿਲਾਂ ਵੀ ਥੋੜ੍ਹਾ ਬਹੁਤਾ ਘਰੇ ਪੰਜ ਸੱਤ ਪਸ਼ੂ ਰੱਖਦੇ ਸੀਗੇ, ਪਰ 2005 ਦੇ ਵਿੱਚ 5 ਲੱਖ ਦਾ ਲੋਨ ਲੈ ਕੇ, ਤਾਂ ਵੀਰਾ ਦੱਸਦਾ ਹੁੰਦਾ, ਕਹਿੰਦਾ ਮੈਨੂੰ ਬੜਾ ਵੱਡਾ ਲੋਨ ਲੱਗਦਾ ਸੀ ਕਿ 5 ਲੱਖ ਦਾ ਲੋਨ ਲਿਆ, ਕਿਵੇਂ ਭਰਾਂਗੇ। 5 ਲੱਖ ਦਾ ਲੋਨ ਲੈ ਕੇ 2005 'ਚ ਕੰਮ ਸਟਾਰਟ ਕੀਤਾ। 2009-10 ਦੇ ਵਿੱਚ ਮੈਂ ਮਹੀਨਾ ਮਹੀਨਾ ਇਹਨਾਂ ਕੋਲ ਲਾ ਕੇ ਗਿਆ। ਪਹਿਲਾਂ 2009 ਦੇ ਵਿੱਚ ਮਹੀਨਾ ਰਹਿ ਕੇ ਗਿਆ ਜੂਨ ਜੁਲਾਈ ਛੁੱਟੀਆਂ 'ਚ, ਫਿਰ ਮੈਂ 2010 ਦੇ ਵਿੱਚ ਦੁਬਾਰਾ ਮਹੀਨਾ ਰਹਿ ਕੇ ਗਿਆ। ਫਿਰ 11 ਦੇ ਵਿੱਚ ਵੀਰਾ ਮੈਨੂੰ ਕਹਿੰਦਾ ਤੂੰ ਕੋਰਸ ਕਰ। ਮੈਂ ਕਿਹਾ ਬਈ ਹਜੇ ਤਾਂ ਮੈਂ ਹੈ ਨਾ ਗ੍ਰੈਜੂਏਸ਼ਨ ਕਰਨੀ ਆ, ਵੀ ਮੈਂ ਹਜੇ ਮੇਰਾ ਫਸਟ ਈਅਰ ਆ। ਕਹਿੰਦਾ ਕੋਈ ਨਹੀਂ, ਤੂੰ ਵਿੱਚੋਂ ਛੁੱਟੀਆਂ 'ਚ ਕੋਰਸ ਕਰ ਲਾ। ਤਾਂ ਮੈਂ ਤਰਨ ਤਾਰਨ 15 ਦਿਨ ਦਾ ਕੋਰਸ ਕੀਤਾ ਉੱਥੇ ਰਹਿ ਕੇ। ਤਾਂ ਵੀਰੇ ਨੇ ਮੈਨੂੰ ਕਿਹਾ ਤੂੰ ਕੋਰਸ ਕਰ ਲਾ, ਕੱਲ੍ਹ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਤਾਂ 15 ਦਿਨ ਵਾਲੇ ਕੋਰਸ ਦੀ ਲੋੜ ਪੈਂਦੀ ਆ, ਜੇ ਕੋਈ ਆਪਾਂ ਲੋਨ ਲੈਣਾ ਜਾਂ ਕੁਛ। ਤਾਂ ਕੋਈ ਮੇਰਾ ਹਜੇ ਪਲਾਨ ਨਹੀਂ ਸੀਗਾ ਸ਼ੈੱਡ should the, farm ਫੂਰਮ ਦਾ, ਕੁਛ ਨਹੀਂ। ਤਾਂ ਮੈਂ ਤਰਨ ਤਾਰਨ 15 ਦਿਨ ਦਾ ਕੋਰਸ ਕੀਤਾ ਉੱਥੇ ਰਹਿ ਕੇ। ਫਿਰ ਮੈਂ ਚਲਾ ਗਿਆ ਗ੍ਰੈਜੂਏਸ਼ਨ ਕਰਨ ਚੰਡੀਗੜ੍ਹ। ਤਾਂ ਫਿਰ 10 ਗਿਆ ਆਪਣਾ, 10 ਤੋਂ 11, 12, 13, 13, 14 ਤੱਕ ਮੈਂ ਚੰਡੀਗੜ੍ਹ ਰਿਹਾ। 2015 ਦੇ ਵਿੱਚ ਆ ਕੇ ਫਿਰ ਮੈਂ ਮਤਲਬ ਕਿ ਹੈ ਨਾ, ਮੈਂ ਤਾਂ ਕਹਿੰਦਾ ਬਈ ਜਿੰਨਾ ਹੈ ਨਾ ਤੁਸੀਂ ਛੋਟਾ ਕਰ ਰਹੇ ਜੇ, ਵੱਡਾ ਕਰ ਰਹੇ ਜੇ, ਜਿੰਨਾ ਕਰ ਆਹ ਵੇਖੋ ਸਾਹਮਣੇ ਇੱਕ ਐਗਜ਼ਾਮਪਲ ਆ ਵੀ ਬੰਦੇ ਗਵਾਂਢੀ ਸੀ, ਗਵਾਂਢੀਆਂ ਨੇ ਇਹ ਸ਼ੈੱਡ ਬਣਦਿਆਂ ਬਣਦਿਆਂ ਉਹਨਾਂ ਨੇ ਰੀਸ ਨਾਲ ਬਣਾ ਲਿਆ। ਤੇ ਜੇ ਇਹ ਗਵਾਂਢੀ ਸੜੀ ਜਾਂਦੇ, ਠੀਕ ਆ, ਜੇ ਇਹ ਗਵਾਂਢੀ ਕਹਿੰਦੇ ਹਾਏ ਆਹ ਕਿਹੜੇ ਸਾਡੇ ਗਵਾਂਢ ਆ ਗਏ, ਇਹ ਇੱਥੇ ਖੜਕਾ ਹੋਊਗਾ, ਇੱਥੇ ਤਾਂ ਮੁਸ਼ਕ ਆਇਆ ਕਰੂਗਾ, ਇੱਥੇ ਫਲਾਨਾ ਹੋਇਆ ਕਰੂਗਾ, ਠੀਕ ਆ। ਅਗਲੇ ਵੀਰਾ ਦੱਸਦਾ ਸੀਗਾ ਵੀ 10-15 ਕਿੱਲੇ ਜ਼ਮੀਨ ਆ, ਠੀਕ ਆ, ਉਹ 10-15 ਕਿੱਲੇ ਅਲੱਗ ਆ, ਅਗਲਿਆਂ ਨੇ ਬਰਾਬਰ ਹੀ ਸ਼ੁਰੂ ਕਰ ਲਿਆ 10 ਗਾਵਾਂ ਪਾ ਕੇ। ਤੇ ਆਪਾਂ ਨੂੰ ਮਤਲਬ 2 ਸਾਲ ਹੋ ਗਏ ਇੱਥੇ, 1.5-2 ਸਾਲ ਹੋ ਗਏ ਆ। ਪਿਛਲੇ ਤੋਂ ਪਿਛਲੇ ਸਾਲ ਜ਼ਮੀਨ ਲਈ ਸੀ ਤੇ ਉਦੋਂ ਇੱਥੇ ਭਰਤੀ ਭੁਰਤੀ ਪਾਤੀ ਸੀ, ਫਿਰ ਕੰਮ ਰੋਕਤਾ ਸੀਗਾ ਤੇ ਉਦੋਂ ਹੀ ਇਹਨਾਂ ਨੇ ਨਾਲ ਸ਼ੁਰੂ ਕਰ ਲਿਆ ਸੀਗਾ। ਤਾਂ ਅੱਜ ਉਹਨਾਂ ਕੋਲੇ ਮੇਰੇ ਹਿਸਾਬ ਨਾਲ 20-25 ਜਾਨਵਰ ਹੈਗੇ ਆ।
ਕੋਈ 8-10 ਉਹਨਾਂ ਦੇ ਘਰ ਦੇ ਹੋਣਗੇ, ਉਹ ਪਿੱਛੇ ਸਾਹੀਵਾਲ ਖੜੀ ਦੇਸੀ ਹਨਾ, ਉਹਨਾਂ ਦੇ ਘਰ ਦੇ ਆ। ਤੇ ਦੇਖੋ ਆਹ ਚੀਜ਼ ਦਾ ਕਿੱਡਾ ਨਜ਼ਾਰਾ ਯਾਰ ਹਨਾ। ਅਗਲਿਆਂ ਨੇ ਰੀਸ ਕੀਤੀ ਪੋਜ਼ਿਟਿਵ ਕੰਪੀਟੀਸ਼ਨ ਦੀ, ਠੀਕ ਆ। ਕੋਈ ਜਾਣ ਨਹੀਂ ਪਛਾਣ ਨਹੀਂ, ਕੋਈ ਆਪਣੀ ਰਿਸ਼ਤੇਦਾਰੀ ਨਹੀਂ, ਸਿਰਫ ਉਹਨਾਂ ਨੇ ਗਵਾਂਢ ਮੱਥੇ ਨੂੰ ਲੱਗਿਆ ਯਾਰ ਅੱਛਾ ਯਾਰ ਇਹ ਕਾਰੋਬਾਰ ਇੰਨਾ ਵਧੀਆ ਵਾ, ਇਹ 'ਚ ਬਚਦੇ ਆ 2 ਰੁਪਈਏ, ਠੀਕ ਆ। ਪੱਖੇ ਵੀ ਲਾ ਲਏ, ਚਵਾਈ ਵਾਲੀ ਮਸ਼ੀਨ ਵੀ ਲੱਗੀ, ਕਿਊਬੀਕਲ ਵੀ ਲੱਗੇ ਆ, ਜਮਾਂ ਹੀ ਡਿੱਟੋ ਕਾਪੀ ਕਰਕੇ ਛੋਟਾ ਜਿਹਾ ਸ਼ੈੱਡ ਪਾ ਲਿਆ, ਠੀਕ ਆ। ਸ਼ੈੱਡ ਦੀ ਮੈਨੂੰ ਲੱਗਦਾ ਸਿਰਫ 3 ਪਿੱਲਰ ਹੀ ਆ ਤੇ ਮੇਰੇ ਹਿਸਾਬ ਨਾਲ 40 ਕੁ ਫੁੱਟ ਹੀ ਚੌੜਾਈ ਹੋਊਗੀ। ਐਸ ਰੋਕ ਉਹਨਾਂ ਨੇ ਬੜਾ ਸੋਹਣਾ ਬਣਾਇਆ ਵਾ ਵੀ ਛਾਂ ਛੂੰ ਵਧੀਆ ਰਵੇ, ਦਰਖਤ ਵੀ ਸਾਰੇ ਘੇਰੇ ਘੇਰੇ ਲਾਤੇ ਆ। ਤੇ ਮੈਂ ਕਹਿੰਦਾ ਬਈ ਸਲੂਟ ਆ ਇਹ ਬੰਦਿਆਂ ਨੂੰ ਵੀ, ਸਲੂਟ ਆ ਜਿਨ੍ਹਾਂ ਨੇ ਇੱਕ ਮਤਲਬ ਕਹਿੰਦਾ ਰੀਸ ਕਰਕੇ ਯਾਰ ਬਰਾਬਰ। ਮੈਨੂੰ ਐਂ ਲੱਗਦਾ ਵੀ ਹੋ ਸਕਦਾ ਵੀ ਬਾਈ ਹੋਣੀ ਹਨਾ, ਕਿਉਂਕਿ ਗਵਾਂਢ ਆ ਹਨਾ, ਇੱਕ ਇੱਕ ਚੀਜ਼ ਪੁੱਛੀ ਜਾਣੀ, ਹਰੇਕ ਚੀਜ਼ ਰਲ ਮਿਲ ਕੇ ਕਰਨੀ। ਤੇ ਮੈਨੂੰ ਲੱਗਦਾ ਵੀ 10 ਜਿੰਨੀ ਵੀ ਚਲੋ ਬਾਈ ਹੋਣਾ ਕੋਲੇ ਜ਼ਮੀਨ, ਆਪਾਂ ਤਾਂ ਉਹਨਾਂ ਨੂੰ ਜਾਣਦੇ ਨਹੀਂ ਆ, ਪਰ ਕਹਿਣ ਤੋਂ ਭਾਵ ਆ ਵੀ ਚਲੋ ਇੱਕ ਮਿਡਲ ਕਲਾਸ ਹਨਾ, 10-15 ਕਿੱਲੇ ਜਿੰਨਾ, ਮੈਨੂੰ ਲੱਗਦਾ 5 ਸਾਲਾਂ 'ਚ 100 ਕਿੱਲੇ ਦੀ ਕਮਾਈ ਤੇ ਉਹ ਵੀ ਪਹੁੰਚ ਜਾਣਗੇ। ਤੇ ਜੇ ਉਹ ਬੈਠੇ ਕਹਿੰਦੇ ਹਾਏ ਇਹ ਕੌਣ ਸਾਡੇ ਗਵਾਂਢ ਆ ਗਿਆ, ਇਹ ਕੌਣ ਆ ਗਿਆ, ਇਹ ਤਾਂ ਇੱਥੇ ਕੰਵਲ ਵੱਜਿਆ ਕਰੂਗਾ, ਇੱਥੇ ਰੌਲਾ ਪਿਆ ਕਰੂਗਾ, ਫਲਾਨਾ ਢਮਕਾਨਾ, ਠੀਕ ਆ, ਉਹ 'ਚ ਕੁਛ ਨਹੀਂ ਸੀ ਨਿਕਲਣਾ। ਇਹਨਾਂ ਤੇ ਆਪਦਾ ਕੰਮ ਕਰਨਾ ਹੀ ਸੀਗਾ। ਤੇ ਅਗਲਿਆਂ ਨੇ ਰੀਸ ਨਾਲ ਮੈਂ ਕਹਿੰਦਾ ਯਾਰ ਨਜ਼ਾਰਾ ਆ ਗਿਆ ਉਹ ਸ਼ੈੱਡ ਦੇਖ ਕੇ। ਤੇ ਚਲੋ ਆਹ ਤਾਂ ਬਾਬੇ ਦੀ ਮਿਹਰ ਨਾਲ ਭਾਗ ਲੱਗੇ ਹੋਏ ਆ। ਬਾਕੀ ਆਪਾਂ ਤਾਂ ਹੈਗੇ ਆ ਬਈ ਚੰਗੇ ਨੂੰ ਸਲਾਹੁਣ ਵਾਲੇ ਤੇ ਰੀਸ ਕਰਨ ਵਾਲੇ। ਚੰਗੇ ਕੰਮ ਦੀ ਰੀਸ ਦੀ ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ। ਆਪਾਂ ਤਾਂ ਇਹਨਾਂ ਨੂੰ ਆਪਦੇ ਗੁਰੂ ਮੰਨਦੇ ਆ, ਵੱਡੇ ਮੰਨਦੇ ਆ, ਠੀਕ ਆ, ਹਮੇਸ਼ਾ ਇਹਨਾਂ ਤੋਂ ਸਿੱਖਦੇ ਆ। ਤੇ ਮੈਂ ਕਹਿੰਦਾ ਵੀ ਇੱਕ ਤਰ੍ਹਾਂ ਕਹਿ ਲਓ ਵੀ ਇੰਨੀ ਖੁਸ਼ੀ ਮੈਨੂੰ ਨਹੀਂ ਲੱਗਦਾ ਸ਼ਾਇਦ ਮੈਨੂੰ ਆਪ ਦਾ ਕੰਮ ਜਦੋਂ ਇਹਨਾਂ ਦਾ ਦੇਖੀਦਾ ਨਾ ਯਾਰ ਇੰਨਾ ਵੱਧ ਗਿਆ ਹਨਾ, ਇੰਨਾ ਖਿੱਚਤਾ ਕੰਮ, ਨਜ਼ਾਰਾ ਆ ਜਾਂਦਾ ਯਾਰ ਵੇਖ ਕੇ। ਤੇ ਮੇਰੇ ਬਾਪੂ ਨੂੰ ਤਾਂ ਹੋਰ ਦੋ ਵੇਖੋ, ਬਾਪੂ ਜੀ ਨਾਲ ਨਾਲ ਬਾਈ ਦੇ ਐ ਇੱਕ ਇੱਕ ਚੀਜ਼ ਪੁੱਛ ਰਹੇ ਆ, ਕੀ ਆ, ਕਿਵੇਂ ਆ, ਕਾਹਤੋਂ ਆ। ਫਿਰ ਮਾਮਾ ਵਾ, ਮਾਮਾ ਸਲਾਹਾਂ ਵੀ ਦਊਗਾ। ਤੇ ਬੜਾ ਯਾਰ ਨਜ਼ਾਰਾ ਆਉਂਦਾ ਚੀਜ਼ਾਂ ਦੇਖ ਕੇ। ਤੇ ਇੱਥੇ ਇੱਕ ਸ਼ੈੱਡ ਹੁਣ ਹੋਰ ਪੈਣਾ ਇਹਦੇ ਨਾਲ ਦਾ, ਕਿਉਂਕਿ ਜਿਹੜੇ ਉਹ ਆਪਣੇ 100 ਜਾਨਵਰ ਉੱਥੇ ਆ ਉਹ ਵੀ ਸਾਰੇ ਇੱਥੇ ਆਉਣੇ ਆ ਨਾ।
ਉਹ ਕਰ ਕਤਰ ਕੇ ਹੁਣ 13 ਕਿੱਲੇ ਜ਼ਮੀਨ ਹੈ ਇਹਦੇ। 13 ਕਿੱਲੇ ਬੰਦਾ ਇੱਥੇ ਇੱਥੇ ਜ਼ਮੀਨ ਬਣਾ
13 ਕਿੱਲੇ ਜ਼ਮੀਨ ਨਹੀਂ, ਜਿੱਦਣ ਮੈਂ ਪਿੱਛੇ ਉਦੋਂ ਮਤਲਬ ਦਿਨਾਂ 'ਚ ਹੀ ਸ਼ੈੱਡ ਖੜਾ ਕਰ ਗਿਆ ਹਨਾ।
ਦਿਨਾਂ ਦਿਨਾਂ ਜੀ। ਹਾਂ, ਜਾਨਵਰ ਸਾਰੇ ਨਵੇਂ।
ਤੇ ਜਾਨਵਰ ਸਾਰੇ ਨਵੇਂ ਲਿਆਂਦੇ। ਮੈਂ ਉਹੀ ਕਹੀ ਜਾਂਦਾ ਵੀ ਇੱਕ ਦੋ ਜਾਨਵਰ ਆਵੇ, ਬਰੀਡ ਵੀ ਸਿਰਾ ਹੀ ਚੱਕੀ ਆ।
ਹਾਂ, ਜਾਨਵਰ ਨਵੇਂ ਵੀ ਤੇ ਬਰੀਡ ਵੀ ਅੱਗੋਂ ਹੀ ਚੱਕੀ। ਹਾਂ, ਅੱਗੋਂ ਹੀ ਚੱਕੀ ਆ।
ਕਮਾਲ ਗੱਲ ਆ ਹਨਾ।
ਹਾਂ,
ਤਾਂ ਜੀ ਕਿੱਡੀ ਵਧੀਆ ਗੱਲ ਆ, ਨਹੀਂ ਤਾਂ ਗਵਾਂਢ ਮੱਥਾ ਬੰਦਾ ਸੜਦਾ ਵੀ ਇਹ ਕਿੱਥੋਂ ਰੌਲੇ ਰੱਪੇ ਵਾਲੇ ਆ ਗਏ। ਤੇ ਉਹ ਬੰਦਿਆਂ ਨੇ ਵੇਲੋ ਇਹਨਾਂ ਨੂੰ ਵੇਖ ਕੇ ਬਰਾਬਰ ਹੀ ਮਗਰ ਹੀ ਰੀਸ ਨਾ ਪਾਤਾ।
ਅੱਛਾ ਅੱਛਾ, ਉਹ ਅਗਲਾ ਸ਼ੈੱਡ ਉਹਨਾਂ ਦਾ ਵਾ।
ਆਹ ਵੇਖੋ ਅਗਲਾ ਸ਼ੈੱਡ, ਹਾਂ ਉਹ ਗਵਾਂਢੀਆਂ ਦਾ, ਉਹ ਉਵੇਂ ਕਿਊਬੀਕਲ, ਉਵੇਂ ਪੱਖੇ, ਉਵੇਂ ਸਾਰਾ ਕੁਝ,
ਅੱਛਾ,
ਬਸ ਸਾਰਾ ਸੇਮ ਹੀ ਆ, ਪਿੱਲਰ ਤੋਂ ਪਿੱਲਰ ਸਿੱਧਾ ਜਾਊਗਾ, ਸਿੱਧਾ ਹੀ ਆ ਤੇ।
ਪਿੱਲਰ ਤੋਂ ਪਿੱਲਰ ਵੀ ਸਿੱਧਾ।
ਆਹ ਤਾਂ ਹੋਇਆ ਨਾ ਵੀ ਕਿਸੇ ਦਾ। ਹਾਂ, ਨਹੀਂ ਨਹੀਂ, ਉਹ ਮੈਨੂੰ ਵੀ ਪਹਿਲਾਂ ਐਂ ਲੱਗਿਆ, ਮੈਂ ਕਿਹਾ ਵੀ ਵੀਰੇ ਨੇ ਉਹ ਸ਼ੈੱਡ ਅੱਡ ਪਾਇਆ ਹੋਵੇ, ਫੇਰ ਮੈਨੂੰ ਮੈਂ ਕਿਹਾ ਉਹ ਤਾਂ ਗਵਾਂਢੀਆਂ ਦਾ ਲੱਗਦਾ ਸਾਰਾ ਸਿਸਟਮ ਜਿਹਾ।
ਹਾਂ, ਠੀਕ ਆ।
ਵਾਕਈ ਯਾਰ।
ਤੇ ਜਾਨਵਰ ਉਹਨਾਂ ਆਪਣੇ ਕੋਲ ਖਰੀਦੇ ਆ? ਨਹੀਂ, ਜਾਨਵਰ ਉਹ ਨਾ ਉਹ ਦੂਜਾ ਆਪਣੇ ਤੋਂ ਬੱਚੀਆਂ ਲਈਆਂ ਸੀ ਉਹਨੇ।
ਨਹੀਂ, ਅੱਛਾ,
ਛੋਟੇ ਬੱਚੇ। ਅੱਛਾ। ਉਹ ਵੀ ਦੋ ਲਏ ਸੀ ਤੇ ਬਾਕੀ ਉਹਨੇ ਆਪਣੇ ਉਹਨਾਂ ਦੇ ਮਾਮੇ ਦਾ ਮੁੰਡਾ ਆ। ਅੱਛਾ। ਸਤਨਾਮ ਡਾਕਟਰ। ਅੱਛਾ। ਉਹਦੇ ਕੋਲ ਚੰਗੀ ਬਰੀਡ ਲਿਆਂਦਾ ਤੇ ਫਿਰ।
ਬਰੀਡ ਵਾਕਿਆ ਦੂਰੋਂ ਵੇਖਣ ਨੂੰ ਐਂ ਲੱਗਦਾ ਪਿਆ ਵੀ ਹਾਂ ਹਨਾ, ਮੈਂ ਤਾਂ ਕਹਿੰਦਾ ਉਹ ਬਰਾਬਰ ਹੀ ਖਿੱਚੀ ਜਾਊਗਾ ਕੰਮ ਉਹ ਵੀ,
ਨਹੀਂ, ਟੌਪ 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 ਬਰੀਡ ਟੌਪ ਆ, ਬਰਾਬਰ ਹੀ ਆ, ਪਰ ਸਵਾਦ ਵੀ ਐਂ ਹੀ ਆਉਂਦਾ ਹਨਾ, ਤੇ ਵਧੀਆ ਬੰਦਾ ਹੋਵੇ ਲਾਗੇ ਮਿਲਦੀ ਆ, ਨਾਲੇ ਸਾਨੂੰ ਵੀ ਇੱਥੇ ਬੜਾ ਆਸਰਾ ਸੀ ਉਹਦਾ।
ਨਜ਼ਾਰਾ ਵੀ ਐਂ ਹੀ ਆਉਂਦਾ। ਸਹੀ ਗੱਲ ਆ, ਬੜੀ ਵਧੀਆ ਯਾਰ, ਸਿਰਾ ਲਾ ਗਏ ਬੰਦੇ। ਸੋ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਤੇ ਜਰੂਰ ਮਤਲਬ ਦੱਸਿਓ ਵੀ ਤੁਹਾਨੂੰ ਇਹ ਚੀਜ਼ ਦੇਖ ਕੇ ਤੇ ਇਹ ਚੀਜ਼ ਦੇਖ ਕੇ ਡੈਡੀ ਮੈਨੂੰ ਕਹਿੰਦੇ ਵੀ ਉਹ ਉਸ ਚੀਜ਼ ਤੇ ਧਿਆਨ ਦੇ ਵੀ ਉਹ ਵੀ ਆਪਾਂ ਵੀ ਲਾਉਣੇ ਆ, ਆਪਾਂ ਵੀ ਹੁਣ ਕਿਊਬੀਕਲ ਅਸੀਂ ਵੀ ਪਿੱਛੇ ਮਤਲਬ ਪੱਕਾ ਕਰਕੇ ਤੇ ਵੀ ਸਾਨੂੰ ਇਹ ਆ ਵੀ ਵਾਰੀ ਵਾਰੀ ਮਿੱਟੀ ਕਢਾਉਣੀ ਪੈਂਦੀ ਆ। ਤੇ ਇਹ ਵਧੀਆ ਚੀਜ਼ ਹੁੰਦੀ ਆ, ਚੰਗੀ ਚੀਜ਼ ਨੂੰ ਰੀਸ ਕਰਨਾ ਸਿਰਾ ਲੱਗ ਜਾਂਦਾ। ਤੇ ਬਾਕੀ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਤੁਹਾਨੂੰ ਸਾਰਿਆਂ ਨੂੰ ਕਿਹਾ ਸੀ ਵੀ ਤੁਹਾਨੂੰ ਬਾਈ ਨਵਾਂ ਸ਼ੈੱਡ ਨਵਾਂ ਫਾਰਮ ਦਿਖਾਵਾਂਗੇ, ਅੱਜ ਤੁਹਾਨੂੰ ਨਵਾਂ ਫਾਰਮ ਦਿਖਾਤਾ, ਪੁਰਾਣਾ ਵੀ ਤੁਸੀਂ ਦੇਖਿਆ ਹੋਇਆ। ਤੇ ਇਹ ਮਿਹਨਤ ਨੂੰ ਸਲੂਟ ਆ ਤੇ ਪ੍ਰਮਾਤਮਾ ਕਰੇ ਆਪਾਂ ਵੀ ਇਹਨਾਂ ਦੇ ਮਗਰ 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 ਭੱਜੇ ਫਿਰੀਏ ਤੇ ਛੇਤੀ ਇਹਨਾਂ ਦੀ ਰੀਸ ਕਰਕੇ ਇਹਨਾਂ ਦੇ ਮਗਰ ਚੱਲ ਕੇ ਤੇ ਆਪਾਂ ਵੀ ਸਿਰਾ ਲਾਈਏ। ਸਤਿ ਸ੍ਰੀ ਅਕਾਲ।